ਤਾਂ ਮੋਹਰਿਓਂ ਹੰਕਾਰ ਵਿੱਚ ਬੋਲਿਆ, ਕਹਿੰਦਾ ਜੀ ਤੁਸੀਂ ਕੀ ਸੁਣਾਈ ਗਏ 1.5 ਘੰਟਾ, ਵਾਹਿਗੁਰੂ ਵਾਹਿਗੁਰੂ ਕਰਨ ਨਾਲ ਮੁਕਤ ਹੋਈਦਾ, ਵਾਹਿਗੁਰੂ ਵਾਹਿਗੁਰੂ ਕਰਨ ਨਾਲ ਦੁੱਖ ਹਟ ਜਾਂਦੇ ਨੇ, ਵਾਹਿਗੁਰੂ ਵਾਹਿਗੁਰੂ ਜਪਣ ਨਾਲ ਜਨਮ ਮਰਨ ਤੋਂ ਬਚ ਜਾਈਦਾ, ਵਾਹਿਗੁਰੂ ਵਾਹਿਗੁਰੂ ਜਪਣ ਵਾਲੇ ਨਰਕ 'ਚ ਨਹੀਂ ਪੈਂਦੇ। ਕਹਿੰਦਾ ਲਓ ਮੈਂ ਕਹਿ ਦਿੰਦਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਕਹਿੰਦਾ ਮੈਂ ਨਰਕ 'ਚੋਂ ਬਾਹਰ ਨਿਕਲ ਗਿਆ। ਮੈਂ ਕਹਿ ਦਿੰਦਾ ਵਾਹਿਗੁਰੂ ਵਾਹਿਗੁਰੂ, ਮੈਂ ਨਰਕ ਤੋਂ ਬਚ ਗਿਆ। ਕਹਿੰਦਾ ਮੈਂ ਮੁਕਤ ਹੋ ਗਿਆ। ਮੈਂ ਕਹਿ ਦਿੰਦਾ ਵਾਹਿਗੁਰੂ। ਬਾਬਾ ਜੀ ਮੋਹਰਿਓਂ ਚੁੱਪ ਕਰ ਗਏ। ਜਿਹੜਾ ਉਹਨੇ ਗਲ ਵਿੱਚ ਹਜ਼ੂਰੀਆ ਪਾਇਆ ਹੋਇਆ ਸੀ ਨਾ ਕੱਪੜਾ, ਉਹਦੇ ਨਾਲ ਏਦਾਂ ਮੂੰਹ ਢੱਕ ਕੇ ਅੱਗੇ ਲੰਘ ਗਏ, ਗੱਡੀ 'ਚ ਬਹਿ ਗਏ। ਸੇਵਾਦਾਰ ਜਿਹੜੇ ਨਾਲ ਸੇਵਾ ਕਰਦੇ ਸੀ, ਬਾਬਾ ਮਹਿੰਦਰ ਸਿੰਘ ਜੀ ਬਾਅਦ ਵਿੱਚੋਂ ਸੰਤ ਬਣੇ ਉਹ ਜਗ੍ਹਾ ਉੱਤੇ, ਉਹ ਕਹਿੰਦੇ ਬਾਬਾ ਜੀ ਤੁਸੀਂ ਜਵਾਬ ਕਿਉਂ ਨਹੀਂ ਦਿੱਤਾ ਉਹਨੂੰ? ਕਹਿੰਦੇ ਕੋਈ ਦਲੀਲ ਦਿੰਦੇ, ਤੁਸੀਂ ਕਥਾ ਵਿੱਚ ਇੰਨੀਆਂ ਦਲੀਲਾਂ ਦਿੰਦੇ ਹੋ, ਉਹਨੂੰ ਕੋਈ ਦਲੀਲ ਦੇ ਕੇ ਸਮਝਾ ਦਿੰਦੇ। ਅੱਗੋਂ ਫਿਰ ਬਾਬਾ ਜੀ ਪਿਆਰ 'ਚ ਬੋਲੇ, ਕਹਿੰਦੇ ਭਾਈ ਕੱਲੇ ਕੱਲੇ ਨੂੰ ਸਮਝਾਉਣ ਦਾ ਹੁਕਮ ਨਹੀਂ ਹੈ ਸਾਨੂੰ। ਕਹਿੰਦੇ ਭਾਈ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਤਾਬਿਆਂ ਵਿੱਚ ਹੀ ਕਹਿਣ ਦਾ ਹੁਕਮ ਹੈ, ਕੱਲੇ ਕੱਲੇ ਨੂੰ ਇਹ ਦਲੀਲਾਂ ਦੇਣ ਦਾ ਸਾਨੂੰ ਹੁਕਮ ਨਹੀਂ ਹੈ। ਕਹਿੰਦੇ ਭਾਈ ਜਿਹਦਾ ਨਾਮ ਹੈ ਨਾ, ਉਹ ਆਪੇ ਜਵਾਬ ਦਊਗਾ, ਅਸੀਂ ਕਿਉਂ ਜਵਾਬ ਦੇਣਾ ਹੈ? ਵਾਹਿਗੁਰੂ ਵਾਹਿਗੁਰੂ ਕਰਨ ਨਾਲ ਕੀ ਹੁੰਦਾ ਹੈ? ਕਹਿੰਦੇ ਅਸੀਂ ਕਿਉਂ ਜਵਾਬ ਦੇਣਾ ਹੈ? ਜਿਹਦਾ ਨਾਮ ਹੈ ਭਾਈ ਆਪੇ ਜਵਾਬ ਦਊਗਾ। ਮਹਾਂਪੁਰਸ਼ ਚੁੱਪ ਕਰ ਗਏ। ਹੁਣ ਇਹ ਗੱਲ ਨੂੰ 2 ਸਾਲ, 3 ਸਾਲ, 4 ਸਾਲ ਲੰਘ ਗਏ। ਉਹ ਬੰਦਾ ਬੜਾ ਵੱਡਾ ਅਫਸਰ ਸੀ, ਰਿਟਾਇਰ ਹੋਣ ਵਾਲਾ ਸੀ, ਅੰਦਰੋਂ ਲੋਭੀ ਸੀ। ਤੇ ਸਾਧ ਸੰਗਤ ਉਹਦੇ ਮਨ 'ਚ ਲੋਭ ਆ ਗਿਆ ਵੀ ਰਿਟਾਇਰ ਤਾਂ ਹੋਏ ਜਾਣਾ, ਰਿਟਾਇਰ ਹੋਣ ਤੋਂ ਪਹਿਲਾਂ ਪਹਿਲਾਂ ਪੈਸੇ ਬਣਾ ਲਓ ਜਿੰਨੇ ਬਣਦੇ ਨੇ। ਉਹਨੇ ਕਿਸੇ ਮੋਟੀ ਸੰਮੀ ਤੋਂ ਮੋਟੀ ਰਿਸ਼ਵਤ ਮੰਗ ਲਈ। ਉਹਨੂੰ ਸਾਧ ਸੰਗਤ ਵਿਜੀਲੈਂਸ ਨੇ ਆ ਕੇ ਪਕੜਿਆ, ਉਹਨੇ ਰੰਗੇ ਹੱਥੀਂ ਨੋਟ ਦੇ ਕੇ ਪਕੜਾ ਲਿਆ। ਉਦੋਂ ਸ਼ੁਰੂ ਹੋਇਆ ਸੀ ਕੰਮ ਵੀ ਨੋਟ ਦੇ ਕੇ ਰੰਗ ਲਾ ਕੇ ਨੋਟਾਂ ਨੂੰ ਪਕੜਾਉਂਦੇ ਸੀ। ਜਦੋਂ ਤੋਂ ਰਿਸ਼ਵਤ ਪਕੜੀ ਗਈ, ਅਖਬਾਰਾਂ 'ਚ ਆ ਗਿਆ, ਰੌਲਾ ਪੈ ਗਿਆ ਉਹਦਾ, ਸਸਪੈਂਡ ਕਰ ਦਿੱਤਾ। ਉਹ ਘਰ ਬਹਿ ਗਿਆ, ਉਹਨੂੰ ਬੜੀ ਟੈਨਸ਼ਨ ਪਈ ਵੀ ਮੇਰੀ ਤਾਂ ਰਿਟਾਇਰਮੈਂਟ ਵੀ ਖਰਾਬ ਹੋ ਗਈ, ਮੇਰੀ ਤਨਖਾਹ ਤੇ ਵੀ ਫਰਕ ਪੈਣਾ, ਮੇਰੀ ਪੈਨਸ਼ਨ ਤੇ ਵੀ ਫਰਕ ਪੈਣਾ, ਮੇਰੀ ਆਹ ਕੁਝ ਹੋ ਗਿਆ। ਉਹ ਜਦੋਂ ਸਸਪੈਂਡ ਹੋ ਕੇ ਘਰ ਬਹਿ ਗਿਆ, ਉੱਤੇ ਕੇਸ ਚੱਲ ਪਿਆ, ਇੰਨੀ ਕੁ ਟੈਨਸ਼ਨ ਵਧੀ, ਉਹਦੀ ਟੈਨਸ਼ਨ ਨਾਲ ਕਹਿੰਦੇ ਉਹਦੀ ਦਿਮਾਗ ਦੀ ਨਸ ਫਟ ਗਈ, ਤਾਂ ਉਹਨੂੰ ਪੈਰਾਲਾਈਜ਼ ਹੋ ਗਿਆ, ਜ਼ਬਾਨ ਤੋਂ ਕੋਮਾ 'ਚ ਚਲਾ ਗਿਆ ਉਹ ਬੰਦਾ, ਨਾ ਉਹਦਾ ਅੰਗ ਪੈਰ ਹਿੱਲੇ ਨਾ ਜ਼ਬਾਨ ਹਿੱਲੇ। ਹਸਪੀਟਲ ਲੈ ਗਏ, ਉੱਥੇ 20-25 ਦਿਨ ਰੱਖਿਆ, ਉਹਨੇ ਘਰ ਭੇਜਤਾ। ਕਹਿੰਦੇ ਭਾਈ ਠੀਕ ਹੋ ਜਾਏ ਤਾਂ ਕੱਲ ਹੋ ਜਾਏ, ਨਾ ਹੋਵੇ ਤਾਂ ਕਹਿੰਦੇ ਕੋਮਾ ਵਿੱਚ ਗਏ 9-9 ਸਾਲ ਨਹੀਂ ਉੱਠ। ਘਰ ਵਾਲੇ ਘਰ ਲੈ, ਘਰ 'ਚ ਨਰਕ ਪੈ ਗਿਆ, ਸਾਰਾ ਕੁਝ ਉਹਦੀ ਗੰਦਗੀ ਧੋਣੀ। ਉਹ ਆਪ ਤਾਂ ਸੀ ਜਿਹੜੀ ਹਾਲਤ ਵਿੱਚ ਕੋਮਾ ਵਿੱਚ, ਜਿਹੜੇ ਉੱਪਰ ਵਾਲੇ ਘਰ ਦੇ ਉਹ ਨਰਕ 'ਚ ਪੈ ਗਏ ਵਿਚਾਰੇ। ਤਾਂ 2 ਕੁ ਮਹੀਨੇ ਜਦੋਂ ਮਹੀਨਾ 2 ਮਹੀਨੇ ਲੰਘੇ, ਇੱਕ ਕੋਈ ਸੱਜਣ ਉਹਦੀ ਖਬਰ ਲੈਣ ਆਇਆ, ਉਹ ਉਹਦੇ ਨਾਲ ਸੀ। ਜਦੋਂ ਖਬਰ ਲੈਣ ਆਇਆ, ਉਹਨੂੰ ਉਹਦੇ ਕੋਲ ਪਰਿਵਾਰ ਵਿੱਚ ਬੈਠਿਆਂ ਬੈਠਿਆਂ ਯਾਦ ਆਇਆ। ਉਹਨੇ ਫਿਰ ਕਿਹਾ, ਕਹਿੰਦੇ ਭਾਈ ਮੇਰਾ ਮਨ ਕਹਿੰਦਾ ਇਹ ਕਿਸੇ ਸੰਤ ਦਾ ਸਰਾਫਿਆ ਹੋਇਆ ਹੈ। ਹੁਣ ਤੁਸੀਂ ਕਹੋਗੇ ਸੰਤ ਵੀ ਸਰਾਪ ਦੇ ਦਿੰਦਾ। ਜਿਹੜਾ ਸੰਤ ਹੈ ਸਾਧ ਸੰਗਤ ਹੈ, ਉਹ ਜ਼ਬਾਨ ਤੋਂ ਨਹੀਂ ਫਿਰ ਮੋਹਰਿਓਂ ਬੋਲਦਾ, ਉਹਦੀ ਜਗ੍ਹਾ ਉੱਤੇ ਰੱਬ ਜਵਾਬ ਦਿੰਦਾ ਹੈ, ਉਹ ਆਪ ਨਹੀਂ ਬੋਲਦਾ। ਜਦੋਂ ਚੁੱਪ ਕਰਦਾ ਉਹਦੀ ਜਗ੍ਹਾ ਉੱਤੇ ਫਿਰ ਰੱਬ ਜਵਾਬ ਦਿੰਦਾ। ਇਹਦਾ ਮਤਲਬ ਸੰਤ ਵੀ ਸਰਾਫ ਦਿੰਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਫਰਮਾਨ ਹੈ, ਹਜ਼ੂਰ ਕਹਿੰਦੇ ਜੋ ਜੋ ਸੰਤ ਸਰਾਪਿਆ ਸੇ ਫਿਰੇ ਭਵੰਦੇ, ਪੇੜ ਮੁਢਾਹੂੰ ਕੱਟਿਆ ਤਿਸ ਡਾਲ ਸੁਕੰਦੇ। ਕਹਿੰਦੇ ਦਰਖਤ ਜੜ੍ਹ ਤੋਂ ਕੱਟਿਆ ਜਾਏ, ਟਾਹਣੀਆਂ ਸੁੱਕ ਜਾਂਦੀਆਂ ਨੇ। ਐਦਾਂ ਜਿਹੜਾ ਸੰਤ ਦਾ ਸਰਾਫਿਆ ਜਾਵੇ, ਉਹਦਾ ਕੁਝ ਨਹੀਂ ਬਚਦਾ, ਸਭ ਕੁਝ ਸੁੱਕ ਜਾਂਦਾ। ਕਹਿੰਦੇ ਉਹ ਬੰਦੇ ਨੇ ਉਹਨਾਂ ਨੂੰ ਕਿਹਾ, ਘਰ ਵਾਲਿਆਂ ਨੂੰ, ਭਾਈ ਮੈਨੂੰ ਲੱਗਦਾ ਸੰਤ ਦਾ ਸਰਾਫਿਆ ਹੋਇਆ। ਕਹਿੰਦੇ ਜੇ ਮੇਰੀ ਗੱਲ ਮੰਨੋ, ਮੈਂ ਉਦੋਂ ਕੋਲ ਸੀ, ਕਹਿੰਦੇ ਆਹ ਗੱਲ ਹੋਈ ਹੈ, ਕਹਿੰਦੇ ਇਹਨੂੰ ਉੱਥੇ ਲੈ ਜਾਓ। ਹੁਣ ਵੇਖਿਓ ਸੰਤ ਕੌਣ ਹੈ, ਸੰਤ ਕਿਹਨੂੰ ਕਹਿੰਦੇ ਨੇ। ਜਦੋਂ ਰਾੜਾ ਸਾਹਿਬ ਲੈ ਕੇ ਗਏ ਤਾਂ ਮਹਾਂਪੁਰਸ਼ ਧੁੱਪੇ ਬੈਠੇ ਸੀ, ਸੰਗਤ ਕੋਲ ਬੈਠੀ। ਉਹਨੇ ਟਰਾਲੀ ਚੋਂ ਮੰਜਾ ਲਾਹਿਆ, ਮੰਜੇ ਤੇ ਪਿਆ ਹੋਇਆ, ਕਿਉਂ ਕਿਹੜਾ ਹਿਲਦਾ ਜੁਲਦਾ ਹੈ, ਪੈਰਾਲਾਈਜ਼ ਅਧਰੰਗ ਹੋਇਆ ਹੋਇਆ ਹੈ, ਜ਼ਬਾਨ ਖਿੱਚੀ ਹੈ, ਹੱਥ ਪੈਰ ਨਹੀਂ ਹਿੱਲ। ਮੰਜਾ ਲਾਹ ਕੇ ਲੈ ਕੇ ਗਏ। ਸੰਗਤ ਵੇਖੇ ਕੋਈ ਬਿਮਾਰ ਬੰਦਾ ਲਿਆਂਦਾ ਹੈ। ਉਹ ਘਰ ਵਾਲੇ ਹੱਥ ਜੋੜ ਕੇ ਕਹਿੰਦੇ, ਮਹਾਂਪੁਰਸ਼ੋ, ਇਹ ਬਿਮਾਰ, ਇਹਦਾ ਭਲਾ ਕਰ ਦਿਓ। ਕਹਿੰਦੇ ਉਹ ਬੰਦਾ ਜੀ ਜਿਹਨੇ ਤੁਹਾਨੂੰ ਸਵਾਲ ਕੀਤਾ ਸੀ, ਵਾਹਿਗੁਰੂ ਵਾਹਿਗੁਰੂ ਕਹਿਣ ਨਾਲ ਕੀ ਹੁੰਦਾ ਹੈ? ਵਾਹਿਗੁਰੂ ਵਾਹਿਗੁਰੂ ਮੈਂ ਕਹਿ ਦਿੰਦਾ। ਕਹਿੰਦੇ ਜੀ ਫਲਾਨੇ ਪਿੰਡ ਦਾ ਹੈ। ਤਾਂ ਉਹ ਮਹਾਂਪੁਰਸ਼ ਕਹਿੰਦੇ, ਭਾਈ ਸਾਨੂੰ ਕੀ ਪਤਾ ਕੌਣ ਹੈ, ਸਾਨੂੰ ਤਾਂ ਰੋਜ਼ ਲੋਕ ਸਵਾਲ ਕਰਦੇ ਨੇ। ਇਹਨੂੰ ਕਹਿੰਦੇ ਸੰਤ, ਜਿਹਦਾ ਕਿਸੇ ਨਾਲ ਵੈਰ ਨਹੀਂ, ਉਹ ਯਾਦ ਨਹੀਂ ਰੱਖਦਾ ਕਿ ਮੇਰੇ ਨਾਲ ਉਹਦਾ ਵੈਰ ਹੈ, ਉਹਦੀ ਜਗ੍ਹਾ ਉੱਤੇ ਰੱਬ ਕੰਮ ਕਰਨਾ ਸ਼ੁਰੂ ਕਰਦਾ। ਸਾਧ ਸੰਗਤ, ਇਹ ਸਾਧੂ ਦੀ ਨਿਸ਼ਾਨੀ ਹੈ। ਉਹ ਕਿਸੇ ਦਾ ਵੈਰ ਚੇਤੇ ਨਹੀਂ ਰੱਖਦਾ ਮੇਰੇ ਨਾਲ ਕੋਈ ਵੈਰ ਹੈ, ਕਿਉਂਕਿ ਉਹਦਾ ਕਿਸੇ ਨਾਲ ਵੈਰ ਨਹੀਂ ਰਹਿੰਦਾ, ਉਹਦੀ ਸੁਰਤ ਰੱਬ ਵਿੱਚ ਰਹਿਣ ਲੱਗ ਪੈਂਦੀ ਹੈ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ, ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹੈ ਨਿਆਰੋ, ਤਿਨ ਜਗ ਤਤ ਪਛਾਨਾ। ਕਹਿੰਦੇ ਭਾਈ ਸਾਨੂੰ ਕੀ ਪਤਾ ਹੈ, ਸਾਨੂੰ ਤਾਂ ਲੋਕੀ ਰੋਜ਼ ਸਵਾਲ ਕਰਦੇ। ਕਹਿੰਦੇ ਮਹਾਰਾਜ ਭਲਾ ਕਰ ਦਿਓ। ਕਹਿੰਦੇ ਅਸੀਂ ਕੌਣ ਹੁੰਨੇ ਭਲਾ ਕਰਨ ਵਾਲੇ? ਭਾਈ ਜਿਹਦਾ ਭਲਾ ਕਰਨਾ ਵਾਹਿਗੁਰੂ ਨੇ ਕਰਨਾ ਹੈ, ਜਿਹਦਾ ਭਲਾ ਕਰਨਾ ਹੈ, ਕਹਿੰਦੇ ਵਾਹਿਗੁਰੂ ਨੇ ਕਰਨਾ ਹੈ। ਤਾਂ ਮਹਾਂਪੁਰਸ਼ਾਂ ਫਿਰ ਵੀ ਦਇਆ ਕੀਤੀ, ਇੱਕ ਸਿਮਰਨਾ ਮਾਲਾ ਚੁੱਕੀ, ਉਹ ਮਾਲਾ ਉਹਦੇ ਘਰਦਿਆਂ ਨੂੰ ਦੇ ਕੇ ਕਹਿੰਦੇ ਭਾਈ ਇਹਦੇ ਕੋਲ ਵਾਹਿਗੁਰੂ ਵਾਹਿਗੁਰੂ ਕਰੋ, ਜੇ ਉਮਰ 'ਚ ਵਾਧਾ ਹੋਇਆ ਆਪੇ ਹੀ ਵਾਹਿਗੁਰੂ ਠੀਕ ਕਰਦਾ। ਇੱਕ ਵਾਰ ਆਖੋ ਵਾਹਿਗੁਰੂ ਵਾਹਿਗੁਰੂ। ਉਹ ਘਰ ਵਾਲੇ ਮੰਜਾ ਚੁੱਕ ਕੇ ਲੈ ਆਏ, ਸਿਮਰਨਾ ਲੈ ਆਂਦਾ, ਕੋਲ ਬਹਿ ਕੇ ਉਹਦੇ ਵਾਹਿਗੁਰੂ ਵਾਹਿਗੁਰੂ ਜਪਣ ਲੱਗ ਪਏ। ਸ਼ਾਮੀਂ 6 ਵਜੇ ਸ਼ੁਰੂ ਕੀਤਾ, ਰਾਤੀਂ 2:30 ਵਜੇ। ਤੇ ਸਾਧ ਸੰਗਤ, ਜਿਹਨੂੰ ਡਾਕਟਰ ਕਹਿੰਦੇ ਸੀ ਪਤਾ ਨਹੀਂ ਕਦੋਂ ਕੋਮਾ ਚੋਂ ਬਾਹਰ ਆਵੇ, ਅੰਮ੍ਰਿਤ ਵੇਲੇ 2:30 ਵਜੇ ਕੋਮਾ ਚੋਂ ਬਾਹਰ ਆ ਗਿਆ, ਬੋਲਣ ਲੱਗ ਪਿਆ ਤੇ ਬੋਲਿਆ ਪਤਾ ਕੀ? ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕਿਉਂ? ਘਰ ਵਾਲੇ ਕੋਲ ਵਾਹਿਗੁਰੂ ਵਾਹਿਗੁਰੂ ਜਪ ਰਹੇ, ਕੰਨਾਂ 'ਚ ਆਵਾਜ਼ ਪੈ ਰਹੀ ਸੀ। ਉਸ ਵਾਹਿਗੁਰੂ ਨੇ ਫਿਰ ਦੁੱਖ ਖੰਡਿਆ। ਕਿਉਂਕਿ ਨਾਮ ਸਾਧ ਸੰਗਤ ਜਿੱਥੇ ਕਿਸੇ ਚੀਜ਼ ਦੀ ਪਹੁੰਚ ਨਾ ਹੋਵੇ, ਉੱਥੇ ਨਾਮ ਦਾਰੂ ਬਣਦਾ ਹੈ। ਇਹ ਲਿਖ ਕੇ ਪਾਤਸ਼ਾਹ ਨੇ ਦਿੱਤਾ ਹੈ, ਅਨੇਕੋ ਪਾਵੀ ਰੋਗ ਨਾ ਜਾਏ। ਪੜ੍ਹੋ, ਅਨੇਕੋ ਪਾਵੀ ਰੋਗ ਨਾ, ਰੋਗ ਮਿਟੈ ਹਰ ਅਵਖਦ। ਪਾਤਸ਼ਾਹ ਕਹਿੰਦੇ ਭਾਈ ਜਿੱਥੇ ਕੋਈ ਦਵਾਈ ਨਾ ਕੰਮ ਕਰੇ, ਉੱਥੇ ਵਾਹਿਗੁਰੂ ਦਾ ਨਾਮ ਕੰਮ ਕਰਦਾ ਹੈ। ਸਰਬ ਰੋਗ ਕਾ ਔਖਦ ਨਾਮ, ਪੜੋ ਕਲਿਆਣ ਰੂਪ ਮੰਗਲ ਗੁਣ। ਭਾਈ ਨਾਮ ਸਾਰੇ ਰੋਗਾਂ ਦਾ ਦਾਰੂ ਹੈ। ਇਹਨੂੰ ਪਾਤਸ਼ਾਹ ਨੇ ਬਚਨ ਕਹੇ, ਨਾਮ ਸਾਰੇ ਰੋਗਾਂ ਦਾ ਦਾਰੂ ਹੈ, ਤੂੰ ਨਾਮ ਜਪ ਕੇ ਵੇਖ। ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਉਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨ। ਜਦੋਂ ਮਹਾਂਪੁਰਸ਼ਾਂ ਨੇ ਉਹ ਦਿੱਤਾ ਸਿਮਰਨ ਨਹੀਂ ਜਪਿਆ, 2:30 ਵਜੇ ਕੋਮਾ ਚੋਂ ਬਾਹਰ ਆ ਗਏ। ਸਵੇਰੇ ਘਰ ਵਾਲੇ ਗੱਡੀ ਚੁੱਕ ਕੇ ਚਲੇ ਗਏ। ਕਹਿੰਦੇ ਬਾਬਾ ਜੀ ਉਹ ਬੋਲਣ ਲੱਗ ਪਿਆ। ਕਹਿੰਦੇ ਭਾਈ ਬਸ ਉਹਦੇ ਕੋਲ ਵਾਹਿਗੁਰੂ ਵਾਹਿਗੁਰੂ ਜਪੋ, ਜੇ ਉਮਰ 'ਚ ਵਾਧਾ ਹੋਇਆ ਨਾ, ਕਹਿੰਦੇ ਤੁਰਨ ਫਿਰਨ ਵੀ ਲੱਗ ਜਾਓ। ਤਾਂ ਸਾਧ ਸੰਗਤ ਸਾਧੂ ਕਹਿੰਦੇ ਉਹਨੂੰ ਜਿਹੜਾ ਭਲਾ ਕਰਦਾ ਫਿਰ ਦੂਜੇ ਦਾ। ਉਹ ਵਾਹਿਗੁਰੂ ਵਾਹਿਗੁਰੂ ਜਪਦੇ ਰਹੇ, ਫਿਰ ਉਹ ਤੁਰਨ ਫਿਰਨ ਵੀ ਲੱਗ ਪਿਆ, ਵਾਹਿਗੁਰੂ ਕਹਿੰਦਾ ਰਿਹਾ। ਰਿਹਾ ਤਾਂ ਉਹਦੇ ਵਿੱਚ ਥੋੜ੍ਹਾ ਜਿਹਾ ਨੁਕਸ, ਪਰ ਉਹ ਵਾਹਿਗੁਰੂ ਵਾਹਿਗੁਰੂ ਜਪਦਾ ਰਿਹਾ, ਉਹ ਆਪਣੇ ਸਰੀਰ ਦੀ ਕਿਰਿਆ ਸੰਭਾਲਦਾ ਰਿਹਾ। ਗੁਰੂ ਦਾ ਜਿਹੜਾ ਨਾਮ ਹੈ ਸਾਧ ਸੰਗਤ, ਉਹ ਵੱਡੇ ਤੋਂ ਵੱਡੇ ਦੁੱਖ ਨੂੰ ਕੱਢਦਾ ਹੈ। ਕਹਿਣ ਤੋਂ ਭਾਵ ਜਿੱਥੇ ਸਾਧੂ ਚੁੱਪ ਕਰਦਾ ਹੈ, ਸੰਤ ਦੀ ਚੁੱਪ ਜਿਹੜੀ ਹੈ ਉਹ ਵੀ ਬਹੁਤ ਖਤਰਨਾਕ ਹੈ। ਜੇ ਫਿਰ ਸਾਧੂ ਭਗਤ ਗੁਰਸਿੱਖ ਗੁਰਮੁਖ ਗੁਰੂ ਜਵਾਬ ਨਾ ਦਵੇ, ਉਹਦੀ